ਨਾਂ ਹੈ ਉਹਦਾ Yo Yo honey Singh, ਗਾਣਾ ਹੈ ਨਾਗਨ।
ਹੂੰ ਹੂੰ
ਹੁਣ ਤੁਸੀਂ ਸੋਚੋਗੇ ਵੀ ਉਸ ਦੇ ਖਿਲਾਫ ਕੀ ਤਕਲੀਫ ਸੀਗੀ ਕਿ ਇੱਕ ਬੀਜੇਪੀ ਵਾਲੇ ਨੇ, ਬੀਜੇਪੀ ਆਗੂ ਨੇ ਸ਼ਿਕਾਇਤ ਦਰਜ ਕਰਾਤੀ। ਜਿਹੜਾ ਬੀਜੇਪੀ ਆਗੂ ਹੈ ਮਿਸਟਰ ਅਰਵਿੰਦ ਸ਼ਰਮਾ, ਉਹਨਾਂ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ ਡੀਜੀਪੀ ਪੰਜਾਬ ਨੂੰ ਕਿ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ, ਮਤਲਬ ਐਫ ਆਈ ਆਰ ਦਰਜ ਕੀਤੀ ਜਾਵੇ। ਜਦੋਂ ਮੈਂ ਗੀਤ ਦੇਖਦਾ ਤਾਂ ਫਿਰ ਮੈਨੂੰ ਲੱਗਦਾ ਵੀ ਵਾਕਈ ਹੀ ਇਸ ਵਿਅਕਤੀ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਇੰਨੀ ਅਸ਼ਲੀਲਤਾ, ਇੰਨੀ ਅਸ਼ਲੀਲਤਾ, ਇੰਨੀ ਅਸ਼ਲੀਲਤਾ, ਤੁਸੀਂ ਘਰ 'ਚ ਨਹੀਂ ਉਹਨੂੰ ਦੇਖ ਸਕਦੇ, ਤੁਸੀਂ ਟੀਵੀ ਤੇ ਨਹੀਂ ਦੇਖ ਸਕਦੇ, ਤੁਸੀਂ ਹੁਣ ਉਸ ਗਾਣੇ ਦੇ ਸ਼ਬਦ ਦਾ ਕਹਿੰਦੇ ਆ ਵੀ ਬੋਲ ਵੀ ਨਹੀਂ ਸਕਦੇ। ਜਾਂ ਫਿਰ ਮੈਂ ਕਹਿ ਲਾਂ ਕਿ ਅਜਿਹੇ ਲੋਕ ਸਿਰਫ ਔਰ ਸਿਰਫ ਟੀ ਆਰ ਪੀ 'ਚ ਆਉਣ ਲਈ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਆ।
ਇਸ ਤੇ ਵੀ ਆਵਾਜ਼ ਉਠਾਈ, ਪਰ ਉਹ ਇਕੱਲੇ ਬੰਦੇ ਨੇ ਉਠਾਈ ਹੈਗੀ ਆ, ਬਾਕੀ ਲੋਕ ਕਿਉਂ ਸਮਾਜ ਵੱਲ ਧਿਆਨ ਨਹੀਂ ਦੇ ਰਹੇ ਕਿ ਸਮਾਜ ਨੂੰ ਇਹ ਲੋਕ ਕੀ ਦੇਣ ਦੇ ਰਹੇ ਨੇ ਜੀ? ਮਤਲਬ ਜੀ ਹੂੰ
ਵੀ ਇਹ ਲੋਕਾਂ ਦੇ ਹੱਥ ਦੇ ਵਿੱਚ ਹੁੰਦਾ, ਲੋਕ ਦੇਖਣਾ ਬੰਦ ਕਰ ਦੇਣ, ਚੀਜ਼ ਆਣੀ ਬੰਦ ਹੋ ਜਾਏਗੀ। ਸਪਲਾਈ ਤੇ ਡਿਮਾਂਡ ਦਾ ਮਕਸਦ ਹੈ, ਜਦੋਂ ਡਿਮਾਂਡ ਖਤਮ ਹੋ ਜੂਗੀ ਤਾਂ ਸਪਲਾਈ ਬੰਦ ਹੋ ਜੂਗੀ।
ਬਿਲਕੁਲ ਬੰਦ।
ਬਟ
ਕੋਈ ਇਸ ਤਰ੍ਹਾਂ ਦਾ ਕੋਈ ਸੈਂਸਰ, ਜਿਵੇਂ ਤੁਸੀਂ ਸੈਂਸਰ ਬੋਰਡ ਹੁੰਦਾ, ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਹੋਣੀ ਚਾਹੀਦੀ ਜਿਹਦੇ ਉੱਪਰ ਇਹ ਮਤਲਬ ਧਿਆਨ ਰੱਖਣ ਇਸ ਚੀਜ਼ ਨੂੰ। ਹੂੰ ਹੂੰ
ਪਹਿਲਾਂ ਉਹਤੇ ਜੁਰਮਾਨਾ ਲੱਗੇ, ਇਹਨੂੰ ਫਿਰ ਤਾੜਨਾ ਪਵੇ, ਫਿਰ ਇਹਨੂੰ ਦੱਸਿਆ ਜਾਵੇ ਵੀ ਜੇ ਅੱਗੇ ਤੋਂ ਤੇਰਾ ਗੀਤ ਆਉਂਦਾ ਤੇ ਤੈਨੂੰ ਸਜ਼ਾ ਦਾ ਵੀ ਪ੍ਰਾਵਧਾਨ ਹੈ, ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ arth tv Punjab, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਗੱਲ ਕਰੀਏ ਪੰਜਾਬੀ ਗਾਇਕੀ ਦੀ ਤੇ ਰੈਪਰ ਦੀ, ਇੱਕ ਪੰਜਾਬੀ ਗਾਇਕ ਤੇ ਬਹੁਤ ਮਸ਼ਹੂਰ ਰੈਪਰ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ, ਕਿਉਂਕਿ ਇੱਕ ਬੀਜੇਪੀ ਦੇ ਆਗੂ ਵੱਲੋਂ ਉਸ ਦੇ ਖਿਲਾਫ ਡੀਜੀਪੀ ਪੰਜਾਬ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਗੱਲ ਕਰਾਂਗੇ ਇਸ ਮੁੱਦੇ ਦੇ ਉੱਪਰ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਕਿਹੜਾ ਉਹ ਰੈਪਰ ਹੈ ਤੇ ਗਾਇਕ ਹੈ, ਕਹਿੰਦੇ ਪੰਜਾਬ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਬਹੁਤ ਮਸ਼ਹੂਰ ਹੈ, ਕਹਿੰਦੇ ਉਸਨੇ ਇਹੋ ਜਿਹਾ ਕੀ ਕੀਤਾ, ਕੀ ਨਾਮ ਹੈ ਉਹਦਾ ਤੇ ਕੀ ਕੀਤਾ ਜਿਹਦੇ ਉਹਦੇ ਖਿਲਾਫ ਜਿਹੜੀ ਡੀਜੀਪੀ ਕੋਲ ਸ਼ਿਕਾਇਤ ਚਲੀ ਗਈ ਜੀ?
ਹੂੰ ਜੀ ਸਭ ਤੋਂ ਪਹਿਲਾਂ ਕਰਨ ਜੀ ਮੈਂ ਦੱਸਾਂ ਕਿ ਬਹੁਤ ਹੀ ਮਸ਼ਹੂਰ ਹੈ, ਬੱਚੇ ਬੱਚੇ ਦੀ ਜ਼ੁਬਾਨ ਤੇ ਉਸ ਦਾ ਗਾਣਾ, ਉਸ ਦੇ ਗਾਣੇ, ਉਸ ਦਾ ਰੈਪ ਜਿਹੜਾ ਹੈ ਚੱਲਦਾ ਰਿਹਾ। ਨਾਂ ਹੈ ਉਹਦਾ Yo Yo honey Singh, ਗਾਣਾ ਹੈ ਨਾਗਨ।
ਹੂੰ ਹੂੰ
ਹੁਣ ਤੁਸੀਂ ਸੋਚੋਗੇ ਵੀ ਉਸ ਦੇ ਖਿਲਾਫ ਕੀ ਤਕਲੀਫ ਸੀਗੀ ਕਿ ਇੱਕ ਬੀਜੇਪੀ ਵਾਲੇ ਨੇ, ਬੀਜੇਪੀ ਆਗੂ ਨੇ ਸ਼ਿਕਾਇਤ ਦਰਜ ਕਰਾਤੀ।
ਹੂੰ ਬਿਲਕੁਲ ਜੀ।
ਜਦੋਂ ਇਹ ਮਾਮਲਾ ਮੈਨੂੰ ਪਤਾ ਲੱਗਿਆ ਕਿ ਉਸ ਦੇ ਖਿਲਾਫ ਸ਼ਿਕਾਇਤ ਦਰਜ ਹੋਈ ਹੈ ਤੇ ਮੈਂ ਵੀ ਸੋਚਿਆ ਕਿਉਂ ਨਾ ਉਸ ਗਾਣੇ ਨੂੰ ਵਾਚ ਕੀਤਾ ਜਾਵੇ ਵੀ ਐਸੀ ਕੀ ਕੋਈ ਸ਼ਬਦ ਗਲਤ ਲਿਖੇ ਹੈ, ਕੋਈ ਮਿਊਜ਼ਿਕ ਗਲਤ ਹੈ ਜਾਂ ਕੋਈ ਧਾਰਮਿਕ ਭਾਵਨਾ ਆਹਤ ਹੋਈਆਂ। ਪਰ ਨਹੀਂ, ਇੱਥੇ ਕੀ ਹੈ, ਸਮਾਜਿਕ ਭਾਵਨਾ ਦੀ ਮੈਂ ਗੱਲ ਕਰ ਸਕਦਾ।
ਹੂੰ
ਜਿਹੜਾ ਬੀਜੇਪੀ ਆਗੂ ਹੈ ਮਿਸਟਰ ਅਰਵਿੰਦ ਸ਼ਰਮਾ, ਉਹਨਾਂ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ ਡੀਜੀਪੀ ਪੰਜਾਬ ਨੂੰ ਕਿ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ, ਮਤਲਬ ਐਫ ਆਈ ਆਰ ਦਰਜ ਕੀਤੀ ਜਾਵੇ। ਜਦੋਂ ਮੈਂ ਗੀਤ ਦੇਖਦਾ ਤਾਂ ਫਿਰ ਮੈਨੂੰ ਲੱਗਦਾ ਵੀ ਵਾਕਈ ਹੀ ਇਸ ਵਿਅਕਤੀ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ
ਐਸਾ ਕੀ ਸੀਗਾ ਜੀ ਉਸ ਗੀਤ ਦੇ ਵਿੱਚ, ਹੈ ਕੀ ਇਸ ਤਰ੍ਹਾਂ ਦਾ?
ਹੈ। ਕਰਨ ਜੀ, ਐਸਾ ਇੰਨਾ ਕੁਛ ਹੈ ਉਸ ਗੀਤ ਦੇ ਵਿੱਚ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਇੰਟਰਵਿਊ ਦੇ ਵਿੱਚ ਉਹ ਗੀਤ ਦੀਆਂ ਝਲਕੀਆਂ ਵੀ ਨਹੀਂ ਦਿਖਾ ਸਕਦੇ।
ਹੂੰ
ਦਿਖਾਵਾਂਗੇ ਤਾਂ ਬਲਰ ਕਰਕੇ ਦਿਖਾਵਾਂਗੇ। ਇੰਨੀ ਅਸ਼ਲੀਲਤਾ, ਇੰਨੀ ਅਸ਼ਲੀਲਤਾ, ਇੰਨੀ ਅਸ਼ਲੀਲਤਾ, ਤੁਸੀਂ ਘਰ 'ਚ ਨਹੀਂ ਉਹਨੂੰ ਦੇਖ ਸਕਦੇ, ਤੁਸੀਂ ਟੀਵੀ ਤੇ ਨਹੀਂ ਦੇਖ ਸਕਦੇ, ਤੁਸੀਂ ਹੁਣ ਉਸ ਗਾਣੇ ਦੇ ਸ਼ਬਦ ਦਾ ਕਹਿੰਦੇ ਆ ਵੀ ਬੋਲ ਵੀ ਨਹੀਂ ਸਕਦੇ। ਗਾਣੇ ਦੇ ਸ਼ਬਦ 'ਚ ਕੋਈ ਕਮੀ ਨਹੀਂ, ਮਿਊਜ਼ਿਕ 'ਚ ਕੋਈ ਕਮੀ ਨਹੀਂ, ਪਰ ਜਦੋਂ ਗਾਣੇ ਦੀ ਚੀਜ਼ ਜੁੜ ਗਈ, ਉਹਦੇ ਜਿਹੜੇ ਪਿਕਚਰਾਈਜੇਸ਼ਨ ਹੈ ਇੰਨੀ ਲੱਚਰਤਾ ਭਰੀ ਹੈ ਕਿ ਤੁਸੀਂ ਉਹਨੂੰ ਪੰਜਾਬੀ ਗੀਤ ਨਹੀਂ ਕਹਿ ਸਕਦੇ। ਇੰਨਾ ਗੰਦ ਦਿਖਾਇਆ ਉਸ ਦੇ ਵਿੱਚ, ਮੈਂ ਕਹਿੰਦਾ ਵੀ ਵਸ ਨਹੀਂ ਚੱਲ ਰਿਹਾ ਜਿਹੜੀਆਂ ਮਾਡਲਸ ਨੇ, ਨਹੀਂ ਤਾਂ ਜਿਹੜੀਆਂ ਦੋ ਚਾਰ ਲੀਰਾਂ ਉਹਨਾਂ ਨੇ ਬੰਨੀਆਂ ਤਨ ਦੇ ਨਾਲ, ਉਹ ਲੀਰਾਂ ਵੀ ਤਰਨ ਨੂੰ ਫਿਰਦੀਆਂ ਨੇ। ਐਡਾ ਗੰਦਾ, ਐਡਾ ਅਸ਼ਲੀਲ ਗੀਤ ਉਸਨੇ ਫਿਲਮਾਇਆ। ਨਾਗਣ ਗੀਤ ਦਾ ਨਾਂ। ਹਨੀ ਸਿੰਘ ਨੂੰ ਨਹੀਂ ਜ਼ਰੂਰਤ ਸੀ, ਕਿਉਂਕਿ ਹਨੀ ਸਿੰਘ ਪਹਿਲਾਂ ਹੀ ਇੰਨਾ ਫੇਮਸ ਹੈ। ਉਹ ਗੀਤ ਗਾ ਕੇ ਅਗਰ ਸਿੰਪਲ ਪਿਕਚਰਾਈਜੇਸ਼ਨ ਕਰਦਾ ਜਾਂ ਥੋੜਾ ਬਹੁਤਾ ਜਿੰਨਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਚੱਲਦਾ ਉਹਨਾਂ ਕੁ ਬੋਲਡਨੈਸ ਦਿਖਾ ਦਿੰਦਾ ਤੇ ਉਹ ਚੱਲ ਜਾਣਾ ਸੀ ਗੀਤ ਉਸਦਾ, ਕਿਉਂਕਿ ਉਸਦੇ ਗੀਤ ਅਕਸਰ ਚੱਲ ਜਾਂਦੇ ਆ। ਉਸਦੇ ਗੀਤਾਂ ਨੇ ਇੰਨੀ ਜ਼ਿਆਦਾ ਪਬਲਿਸਿਟੀ ਲਿੱਤੀ ਹੈ ਕਿ ਕਈ ਗੀਤ ਇੰਨੇ ਜ਼ਿਆਦਾ ਵਾਇਰਲ ਹੋਏ ਆ ਕਿ ਹਰ, ਚਾਹੇ ਉਹ ਪੰਜਾਬ ਦੀ ਗੱਲ ਹੋਵੇ, ਹਰਿਆਣਾ ਦੀ, ਹਿਮਾਚਲ ਦੀ, ਦੇਸ਼ ਦੇ ਕਿਸੇ ਕੋਨੇ ਦੀ ਗੱਲ ਹੋਵੇ, ਵਿਦੇਸ਼ਾਂ ਦੀ ਧਰਤੀ ਦੀ ਗੱਲ ਹੋਵੇ, ਹਰ ਥਾਂ ਉਸਦੇ ਗੀਤ ਬੋਲਦੇ ਆ, ਵੱਜਦੇ ਆ।
ਬਿਲਕੁਲ, ਉਹਦਾ ਨਾਮ ਜਾਣਦਾ ਬੱਚੇ ਬੱਚੇ, Yo Yo honey Singh ਦੇ ਨਾਮ ਤੇ ਬਹੁਤ ਮਸ਼ਹੂਰ ਹੋਇਆ ਸੀਗਾ, ਮਤਲਬ ਬਹੁਤ ਰੈਪ ਤੋਂ ਸਟਾਰਟ ਹੋਇਆ, ਫਿਰ ਗਾਣਿਆਂ ਦੇ ਵਿੱਚ ਸਿੰਗਿੰਗ ਦੇ ਤੌਰ ਤੇ ਵਿੱਚ ਵੀ ਆਇਆ ਸਿੰਗਰ।
ਹੂੰ ਜੀ ਜੀ ਹਾਂ ਬਿਲਕੁਲ, ਬਹੁਤ ਸਾਰੇ ਗੀਤ ਫਿਰ ਉਹਦੇ ਜ਼ਿੰਦਗੀ 'ਚ ਉਤਾਰ ਚੜ੍ਹਾਅ ਵੀ ਬੜੇ ਆਏ। ਅਸੀਂ ਚਲੋ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਗੱਲ ਨਹੀਂ ਕਰਦੇ, ਪਰ ਇੱਕ ਅਜਿਹੇ ਬੰਦੇ ਨੂੰ ਜਿਸ ਦਾ ਗਾਣਾ ਚੱਲ ਜਾਂਦਾ, ਜਿਸ ਨੂੰ ਲੋਕ ਜਾਣਦੇ ਆ, ਉਸ ਨੂੰ ਇੰਨੀ ਲੱਚਰਤਾ ਦਿਖਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਜਾਂ ਫਿਰ ਮੈਂ ਕਹਿ ਲਾਂ ਕਿ ਅਜਿਹੇ ਲੋਕ ਸਿਰਫ ਔਰ ਸਿਰਫ ਟੀ ਆਰ ਪੀ 'ਚ ਆਉਣ ਲਈ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਆ। ਦੇਖੋ, ਨਵੇਂ ਕੋਈ ਬੰਦਾ ਆਉਂਦਾ, ਉਸ ਨੂੰ ਲੋਕ ਪਸੰਦ ਨਹੀਂ ਕਰਦੇ, ਉਸ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਸੁਣਦੇ ਨਹੀਂ ਹੈ, ਉਸ ਨੂੰ ਇਹਨਾਂ ਚੀਜ਼ਾਂ ਦਾ ਸਹਾਰਾ ਲੈਣ ਦੀ ਜ਼ਰੂਰਤ ਪੈਂਦੀ ਹੈ। ਜਿਸ ਬੰਦੇ ਦਾ ਨਾਂ ਹੀ ਆਪਣੇ ਆਪ ਦੇ ਵਿੱਚ ਇੱਕ ਐਡਾ ਵੱਡਾ ਨਾਂ ਸੀ, ਮੈਂ ਤਾਂ ਕਹਾਂਗਾ ਸੀ, ਕਿਉਂਕਿ ਹੁਣ ਉਹ ਆਪਣੇ ਨਾਂ ਦੇ ਸਤਰ ਤੋਂ ਡਾਊਨ ਜਾ ਰਿਹਾ। ਦੇਖੋ, ਉਸ ਬੰਦੇ ਦਾ ਗਾਣਾ Lungi dance, Lungi dance Punjabi film industry ਦਾ ਸਭ ਤੋਂ ਮਹਿੰਗਾ ਗਾਣਾ ਹੋਊਗਾ, ਤੇ ਉਹ ਸ਼ਾਹਰੁਖ ਖਾਨ ਦੀ ਫਿਲਮ ਦੇ ਵਿੱਚ ਆਇਆ।
ਜੀ।
ਸ਼ਾਹਰੁਖ ਖਾਨ ਬਾਲੀਵੁੱਡ ਦਾ ਕਿੰਗ ਖਾਨ ਹੈ।
ਹੂੰ ਹੂੰ
ਉਸ ਦੇ ਵਿੱਚ ਉਸ ਦਾ ਗਾਣਾ ਆਉਂਦਾ, ਉਸ ਦੇ ਉੱਤੇ ਕਈ ਲੋਕ ਡਾਂਸ ਕਰਦੇ ਆ, ਉਸ ਦੇ ਉੱਤੇ ਵੱਡੇ ਵੱਡੇ ਨੇਤਾ ਅਭਿਨੇਤਾ ਜਿਹੜੇ ਫਿਲਮ ਇੰਡਸਟਰੀ ਦੇ ਨੇ, ਉਹਨਾਂ ਨੇ ਗੀਤ ਦੇ ਉੱਤੇ ਡਾਂਸ ਕੀਤਾ।
ਹੂੰ
ਲੁੰਗੀ ਡਾਂਸ ਬਹੁਤ ਜ਼ਿਆਦਾ ਫੇਮਸ ਹੋਇਆ, ਵਰਲਡ ਵਾਈਡ ਫੇਮਸ ਹੋਇਆ। ਫਿਰ ਉਸ ਤੋਂ ਇਲਾਵਾ Yo Yo honey Singh, ਚਾਰ ਬੋਤਲ ਵੋਡਕਾ, ਹੋਰ ਬਹੁਤ ਸਾਰੇ ਗੀਤ ਜਿਹੜੇ ਇਸ ਦੇ ਬੜੇ ਮਕਬੂਲ ਹੋਏ। ਮਤਲਬ ਇਸ ਦਾ ਨਾਂ ਇੰਨਾ ਮਸ਼ਹੂਰ ਹੋ ਗਿਆ ਕਿ ਇਸ ਨੂੰ ਇਸ ਲੱਚਰਤਾ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ ਸੀ। ਫਿਰ ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਕਰਦੇ ਆ ਕਿ ਜੀ ਕੀ ਫਰਕ ਪੈਂਦਾ?
ਹੂੰ
ਮੈਂ ਖੁਦ ਕਹਿੰਦਾ ਵੀ ਦੇਖਣ ਵਾਲੇ ਦੀ ਸਮਝ ਚਾਹੀਦੀ ਹੈ, ਪਰ ਕੁਝ ਨਾ ਸਮਝ ਵੀ ਤਾਂ ਦੇਖਦੇ।
ਪਰ ਕਿਸੇ ਨੇ ਸ਼ੁਰੂਆਤ ਤਾਂ ਕਰਨੀ ਹੋਈ ਸੀਗੀ ਨਾ ਜੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਕੀਤੀ, ਸ਼ਰਮਾ ਜੀ ਨੇ ਕੀਤੀ ਨਾ, ਅਰਵਿੰਦ ਸ਼ਰਮਾ ਜੀ ਨੇ ਕੀਤੀ ਹੈਗੀ ਆ, ਸ਼ੁਰੂਆਤ ਕੀਤੀ ਆ, ਲੱਚਰਤਾ ਦੀ ਗੱਲ ਕੀਤੀ ਆ। ਪਹਿਲਾਂ ਵੀ ਇਸ ਤਰ੍ਹਾਂ ਦੀ ਆਪਾਂ ਪਹਿਲਾਂ ਵੀ ਆਪਾਂ ਇਸ ਤੇ ਗੱਲਬਾਤ ਕਰ ਚੁੱਕੇ, ਜਿਵੇਂ ਪਹਿਲਾਂ ਗਾਣਿਆਂ ਦੇ ਵਿੱਚ ਬੰਦੂਕਾਂ ਦਿਖਾਈਆਂ ਜਾਂਦੀਆਂ ਸੀਗੀਆਂ, ਹਥਿਆਰ ਦਿਖਾਏ ਜਾਂਦੇ ਸੀ, ਉਸ ਤੇ ਵੀ ਕਿਸੇ ਨੇ ਆਵਾਜ਼ ਉਠਾਈ, ਇਸ ਤੇ ਵੀ ਆਵਾਜ਼ ਉਠਾਈ, ਪਰ ਉਹ ਇਕੱਲੇ ਬੰਦੇ ਨੇ ਉਠਾਈ ਹੈਗੀ ਆ। ਬਾਕੀ ਲੋਕ ਕਿਉਂ ਸਮਾਜ ਵੱਲ ਧਿਆਨ ਨਹੀਂ ਦੇ ਰਹੇ ਕਿ ਸਮਾਜ ਨੂੰ ਇਹ ਲੋਕ ਕੀ ਦੇਣ ਦੇ ਰਹੇ ਨੇ ਜੀ? ਮਤਲਬ
ਦੇਖੋ, ਅਸਰ ਦੀ ਗੱਲ ਹੈ ਕਿ ਅਸਰ ਕੀ ਪਊਗਾ।
ਹੂੰ
ਸਭ ਤੋਂ ਪਹਿਲਾਂ ਸਮਾਜ ਦੇ ਲੋਕਾਂ ਕੋਲ ਸਮਾਂ ਨਹੀਂ ਹੈ, ਰੋਜ਼ੀ ਰੋਟੀ ਦੇ ਵਿੱਚ ਇੰਨਾ ਉਲਝੇ ਹੋਏ ਨੇ ਕਿ ਉਹਨਾਂ ਕੋਲ ਇੰਨਾ ਸਮਾਂ ਹੀ ਨਹੀਂ ਹੈ ਉਹ ਕਿਸੇ ਦੇ ਕਿੰਤੂ ਪਰੰਤੂ ਕਰਨ।
ਹੂੰ
ਤੇ ਦੇਖੋ, ਇਹ ਲੱਖਾਂ ਦੇ ਵਿੱਚ ਗੀਤ ਨੇ ਚੱਲ ਜਾਣਾ, ਕਰੋੜਾਂ ਦੇ ਵਿੱਚ ਗੀਤ ਨੇ ਚੱਲ ਜਾਣਾ। ਮੈਂ ਇਹ ਨਹੀਂ ਕਹਿੰਦਾ ਕਿ ਸਿੱਧਾ ਕਿਸੇ ਤੇ ਪ੍ਰਭਾਵ ਪੈਂਦਾ, ਪਰ ਜਿਸ ਚੀਜ਼ ਨੂੰ ਦੇਖਣ 'ਚ ਸ਼ਰਮ ਮਹਿਸੂਸ ਹੋਵੇ ਉਸ ਨੂੰ ਕੀ ਦੇਖਣਾ।
ਹੂੰ ਹੂੰ
ਜਾਂ ਤੁਸੀਂ ਜਿਹੜਾ ਏ ਸਰਟੀਫਿਕੇਟ ਦੇ ਵਿੱਚ ਕੰਮ ਕਰਦੇ ਆ ਲੋਕ, ਉਹ ਸਰਟੀਫਿਕੇਟ ਲੈ ਕੇ ਕੰਮ ਕਰ ਲਓ।
ਹੂੰ
ਖੈਰ, ਜੇ ਸੈਂਸਰ 'ਚ ਜਾਊਗਾ ਤਾਂ ਏ ਸਰਟੀਫਿਕੇਟ ਹੀ ਮਿਲਣਾ ਚਾਹੀਦਾ ਇਹਨੂੰ। ਬਟ ਕੀ ਹੈ, ਜਿਹੜੀ ਚੀਜ਼ ਆਮ ਇੱਕ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ, ਜਿਸ ਤਰ੍ਹਾਂ ਕਿ YouTube ਦਾ ਪਲੇਟਫਾਰਮ ਕਹਿ ਲਓ, Facebook ਦਾ, Instagram ਦਾ, Twitter ਦਾ, ਜਿਸ ਦੇ ਉੱਤੇ ਉਸ ਚੀਜ਼ ਨੇ ਇਹਨਾਂ ਪਲੇਟਫਾਰਮ ਦੇ ਉੱਤੇ ਜਾਣਾ ਤੇ ਫਿਰ ਉਸ ਦੇ ਉੱਤੇ ਕਿਤੇ ਨਾ ਕਿਤੇ ਮਰਿਆਦਾ ਹੋਣੀ ਚਾਹੀਦੀ ਸੀਗੀ। ਬਹੁਤ ਸਾਰੇ ਗੀਤ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਮਕਬੂਲ ਨੇ, ਦੁਨੀਆ ਉਹਨਾਂ ਦੀ ਫੈਨ ਹੈ। ਦਲਜੀਤ ਦੇ ਗੀਤ ਦੇਖੋ ਤੁਸੀਂ, ਬਹੁਤ ਚੰਗੇ ਚੰਗੇ ਗੀਤ ਆਉਂਦੇ ਆ। ਹਨੀ ਸਿੰਘ ਦੇ ਗੀਤ ਵੀ ਬਹੁਤ ਚੰਗੇ ਨੇ, ਲੋਕ ਦੇਖਦੇ ਆ, ਸੁਣਦੇ ਆ, ਪਸੰਦ ਕਰਦੇ ਆ। ਪਰ ਕੀ ਜ਼ਰੂਰਤ ਪੈ ਗਈ ਸੀ ਇੰਨਾ ਗੰਦਾ, ਇੰਨਾ ਗੰਦਾ, ਮੈਂ ਤਾਂ ਗੀਤ ਦੇਖ ਕੇ ਮੈंने ਪੂਰਾ ਨਹੀਂ ਦੇਖਿਆ, ਇੰਨਾ ਗੰਦਾ ਗੀਤ ਹੈ। ਤੁਸੀਂ ਗਾਣਾ ਗਾ ਰਹੇ ਹੋ, ਆਪਣੀ ਆਵਾਜ਼ ਦੇ ਸਿਰ ਤੇ, ਆਪਣੇ ਰੈਪ ਦੇ ਸਿਰ ਤੇ, ਆਪਣੇ ਮਿਊਜ਼ਿਕ ਦੇ ਸਿਰ ਤੇ ਚੱਲਦੇ ਹੋ, ਤਾਂ ਤੁਹਾਨੂੰ ਕੀ ਲੋੜ ਪੈ ਗਈ?
ਲੱਗਦਾ ਨਹੀਂ ਹੈ ਵੀ ਟਾਰਗੇਟ ਛੋਟੀ ਉਮਰ ਦੇ ਜਿਹੜੇ ਹੁੰਦੇ ਨੇ, ਜਿਵੇਂ ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਲਈ ਮਤਲਬ ਉਹ ਟਾਰਗੇਟ ਕਰਨਾ ਸੀਗਾ ਸ਼ਾਇਦ ਉਸਨੂੰ, ਵੀ ਸ਼ਾਇਦ ਉਹ ਦੇਖ ਕੇ ਗਾਣਾ ਸੁਣ ਲੈਣ।
ਹੂੰ
ਕਈਆਂ ਨੂੰ ਤਾਂ ਮਤਲਬ ਗਾਣੇ ਦੇ ਬੋਲ ਵੀ ਨਹੀਂ ਪਤਾ ਹੋਣੇ ਕੀ ਆ, ਸਿਰਫ ਕੀ ਪਤਾ ਵੀਡੀਓ ਦੇਖਣ ਦੇ ਮਾਰੇ ਹੀ ਮਤਲਬ ਬੱਚੇ ਦੇਖੀ ਜਾਣ ਇਸ ਚੀਜ਼ ਨੂੰ ਵੀ ਕੀ ਹੈ ਇਹਦੇ।
ਪਤਾ ਨਹੀਂ ਕੀ ਸੋਚ ਹੁੰਦੀ ਹੈ ਜੀ ਅਜਿਹੇ ਬੰਦਿਆਂ ਦੀ। ਮੈਂ ਪਹਿਲਾਂ ਕਿਹਾ ਜੀ, ਜੇ ਤੁਸੀਂ ਇੱਕ ਗੱਲ ਸੁਣੋ, ਜਿਹੜਾ ਹਨੀ ਸਿੰਘ ਹੈ, Yo Yo honey Singh ਦੇ ਨਾਂ ਨਾਲ ਇੰਨਾ ਮਕਬੂਲ ਹੋਇਆ ਕਿ ਇਹਨੂੰ ਸਾਰੇ ਛੋਟੇ ਛੋਟੇ ਬੱਚੇ, ਮੈਂ ਇਹਦੇ ਗਾਣੇ ਗਾਉਂਦੇ ਹੋਏ ਮੈਂ ਪੰਜ ਪੰਜ ਛੇ ਛੇ ਸਾਲ ਦੇ ਬੱਚੇ ਸੁਣੇ ਆ ਜਿਹੜੇ Yo Yo honey Singh ਦੇ ਗੀਤ ਗਾਉਂਦੇ ਰਹੇ ਆ।
ਹੂੰ
ਇਸ ਨੂੰ ਜ਼ਰੂਰਤ ਨਹੀਂ ਸੀ। ਕੋਈ ਨਵਾਂ ਬੰਦਾ ਆਂਦਾ, ਕੋਈ ਸਟਰਗਲ ਕਰ ਰਿਹਾ, ਉਹਨੂੰ ਲੱਗਦਾ ਵੀ ਚੱਲ ਯਾਰ ਲੱਚਰਤਾ ਨਾਲ ਹੀ ਮੈਨੂੰ ਸ਼ਾਇਦ ਲੋਕ ਦੇਖ ਲੈਣ, ਉਹਦੇ ਲਈ ਤਾਂ ਅਸੀਂ ਕਿਤੇ ਨਾ ਕਿਤੇ ਸੋਚ ਸਕਦੇ ਸੀ ਵੀ ਸ਼ਾਇਦ ਇਹਦੀ ਮਜਬੂਰੀ ਸੀ, ਇਹਦਾ ਗੀਤ ਚੱਲ ਨਹੀਂ ਰਿਹਾ ਸੀ, ਉਸ ਦੀ ਮਜਬੂਰੀ ਹੋ ਸਕਦੀ ਹੈ, ਪਰ ਹਨੀ ਸਿੰਘ ਦੀ ਮਜਬੂਰੀ ਨਹੀਂ ਹੋ ਸਕਦੀ ਜਿਹਨੂੰ ਲੋਕ ਸੁਣਦੇ ਆ।
ਹੂੰ
ਸੋ ਬਾਕੀ ਦੇਖੋ, ਨਸ਼ੇ ਨੂੰ ਪ੍ਰਮੋਟ ਕਰਦੇ, ਗਨ ਕਲਚਰ ਨੂੰ ਪ੍ਰਮੋਟ ਕਰਦੇ, ਗੈਂਗਸਟਰਵਾਦ ਨੂੰ ਪ੍ਰਮੋਟ ਕਰਦੇ, ਗੁੰਡਾਗਰਦੀ ਨੂੰ ਪ੍ਰਮੋਟ ਕਰਦੇ ਗੀਤ ਹਮੇਸ਼ਾ ਸਮਾਜ ਲਈ ਘਾਤਕ ਸਾਬਤ ਹੁੰਦੇ ਆ। ਪਰ ਮੈਂ ਇੱਥੇ ਇੱਕ ਗੱਲ ਹੋਰ ਕਹਿਣਾ, ਇਹ ਤੋਂ ਵੀ ਅਗਲੀ, ਵੀ ਇਹ ਲੋਕਾਂ ਦੇ ਹੱਥ ਦੇ ਵਿੱਚ ਹੁੰਦਾ।
ਜੀ ਹੂੰ
ਲੋਕ ਦੇਖਣਾ ਬੰਦ ਕਰ ਦੇਣ, ਚੀਜ਼ ਆਣੀ ਬੰਦ ਹੋ ਜਾਏਗੀ। ਸਪਲਾਈ ਤੇ ਡਿਮਾਂਡ ਦਾ ਮਕਸਦ ਹੈ, ਜਦੋਂ ਡਿਮਾਂਡ ਖਤਮ ਹੋ ਜੂਗੀ ਤਾਂ ਸਪਲਾਈ ਬੰਦ ਹੋ ਜੂਗੀ।
ਬਿਲਕੁਲ ਬੰਦ ਹੋ
ਬਟ ਜਦੋਂ ਅਜਿਹੇ ਲੋਕ ਬਣਾ ਕੇ ਥੋਪ ਹੀ ਦਿੰਦੇ ਆ ਤੇ ਲੋਕ ਕੀ ਕਰਨਗੇ? ਹੁਣ ਬਹੁਤ ਸਾਰੇ ਲੋਕ ਦੇਖਣਗੇ, ਇਹਦੇ ਉੱਤੇ ਵਾਦ ਵਿਵਾਦ ਵੀ ਚੱਲਦੇ ਰਹਿਣਗੇ, ਪਰ ਗੱਲ ਇਹ ਅਗਲੇ ਨੇ ਬਣਾ ਕੇ ਪਰਾਂ ਕਰਤਾ। ਮੈਂ ਤਾਂ ਇਹ ਕਹਿੰਦਾ ਵੀ ਸਿੰਗਰਾਂ ਨੂੰ ਇਸ ਚੀਜ਼ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ। ਅੱਜ ਤੁਸੀਂ ਜੇਕਰ ਪੰਜਾਬੀ ਦੀ ਗੱਲ ਕਰਦੇ ਹੋ ਤੇ ਕਲਚਰ ਦੀ ਗੱਲ ਕਰੋ, ਪ੍ਰਮੋਸ਼ਨ ਕਰਨੀ ਹੈ ਤੇ ਕਲਚਰ ਦੀ ਕਰੋ। ਠੀਕ ਹੈ, ਮੈਂ ਮੰਨਦਾ ਕਿ ਕੁਝ ਥਾਵਾਂ ਦੇ ਉੱਤੇ ਜ਼ਰੂਰਤ ਹੁੰਦੀ ਹੈ ਕਿ ਬੋਲ ਇਦਾਂ ਦੇ ਹੁੰਦੇ ਆ, ਪਰ ਇੰਨੀ ਜ਼ਿਆਦਾ ਗੰਦਗੀ ਆ ਉਸ ਗੀਤ ਦੇ ਵਿੱਚ ਕਿ ਆਪਾਂ ਨਹੀਂ ਮੰਨ ਸਕਦੇ ਵੀ ਉਹ ਪੰਜਾਬੀ ਗਾਣਾ।
ਹੂੰ
ਉਹ ਤਾਂ ਹਾਲੀਵੁੱਡ ਨੂੰ ਵੀ ਪਰਾਂ ਛੱਡ ਗਿਆ। ਹਾਲੀਵੁੱਡ ਦੇ ਕਲਾਕਾਰ ਹੀ ਉਹਦੇ ਵਿੱਚ ਕੰਮ ਕਰ ਰਹੇ ਆ, ਮਤਲਬ ਜਿਹੜੇ ਵੈਸਟਰਨ ਸੱਭਿਅਤਾ ਦੇ ਲੋਕ ਆ ਉਹੀ ਉਹਦੇ ਵਿੱਚ ਕੰਮ ਕਰ ਰਹੇ ਆ। ਬਟ ਗੱਲ ਇਹ ਹੈ ਵੀ ਉਹ ਦੇਖਣਾ ਤਾਂ ਪੰਜਾਬ ਨੇ ਹੈ, ਹਨੀ ਸਿੰਘ ਦਾ ਨਾਂ ਪੰਜਾਬ ਦੇ ਨਾਲ ਜੁੜਿਆ ਹੋਇਆ।
ਜਾਂ ਤਾਂ ਫਿਰ ਮਤਲਬ ਉਹ ਜਿਵੇਂ ਉਹਨਾਂ ਨੇ ਡਿਮਾਂਡ ਕੀਤੀ ਆ ਵੀ ਇਹ ਗਾਣੇ ਨੂੰ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਬੈਨ ਕਰ ਦੇਣਾ ਚਾਹੀਦਾ ਵੀ ਕੁਝ ਏਰੀਆ ਦੇ ਵਿੱਚ, ਜਿਵੇਂ ਤੁਹਾਨੂੰ ਲੱਗਦਾ ਜਿਵੇਂ ਆਪਾਂ ਕਈ ਵਾਰ ਮਿਊਜ਼ਿਕ ਰਾਈਟਸ ਹੁੰਦੇ ਨੇ ਉਸ ਏਰੀਆ ਦੇ ਵਿੱਚੋਂ ਬੰਦ ਹੋ ਜਾਂਦੇ ਨੇ, ਕਿ ਇਸ ਤਰ੍ਹਾਂ ਉਹ ਪੰਜਾਬ ਦੇ ਵਿੱਚ ਮਤਲਬ ਉਹਨਾਂ ਨੇ ਡਿਮਾਂਡ ਕੀਤੀ ਆ ਜਾਂ ਬਾਕੀ ਏਰੀਆ ਵਿੱਚ ਵੀ ਸੋਸ਼ਲ ਮੀਡੀਆ ਤੇ ਨਾ ਚੱਲੇ, ਕਿਉਂਕਿ ਉਹਨੂੰ ਬੱਚੇ ਵੀ ਦੇਖ ਰਹੇ ਨੇ, ਇਹ ਅਸਰ ਬਹੁਤ ਬੁਰਾ ਪੈ ਰਿਹਾ ਉਹਦਾ।
ਬਿਲਕੁਲ, ਹੂੰ ਬਿਲਕੁਲ, ਮੈਂ ਇਹੀ ਗੱਲ ਕਹਿੰਦਾ ਜੀ, ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਹਰੇਕ ਦੇ ਹੱਥ ਦੇ ਵਿੱਚ ਹੈ। ਦੇਖੋ, ਟੀਵੀ ਦੇ ਉੱਤੇ ਸੈਂਸਰ ਹੁੰਦਾ, ਟੀਵੀ ਤੁਹਾਡੇ ਘਰ ਆਣਾ, ਤੁਸੀਂ ਚਲਾਓਗੇ, ਅੱਗੇ ਪਿੱਛੇ ਕਰ ਸਕਦੇ ਹੋ।
ਹੂੰ
ਹੁਣ ਜਿਹੜਾ ਤੁਹਾਡੇ ਹੱਥ 'ਚ ਮੋਬਾਈਲ ਹੈ, ਇਹ ਤਾਂ ਹਰ ਬੱਚੇ ਦੇ ਹੱਥ ਦੇ ਵਿੱਚ ਹੈ। ਸੋਸ਼ਲ ਮੀਡੀਆ ਦੇ ਉੱਤੇ ਕੀ ਮੈਂ ਕਹਿੰਦਾ ਅਜਿਹੇ ਇਹਨਾਂ ਨੂੰ ਬਣਾਉਣੇ ਨਹੀਂ ਚਾਹੀਦੇ, ਬੈਨ ਕਰਨ ਦੀ ਅਪੀਲ ਹੀ ਨਹੀਂ ਕਰਨ ਦੀ ਜ਼ਰੂਰਤ ਪਏਗੀ। ਇਹਨਾਂ ਨੂੰ ਇੰਨੀ ਕੁ ਤਾਂ ਸਮਝ ਚਾਹੀਦੀ ਹੈ ਵੀ ਇਹ ਗੀਤ 'ਚ ਇੰਨੀ ਲੱਚਰਤਾ ਹੈ ਕਿ ਕਿਵੇਂ ਕੋਈ ਸੁਣੂਗਾ, ਕਿਵੇਂ ਕੋਈ ਦੇਖੂਗਾ। ਮੈਂ ਤੁਹਾਨੂੰ ਦੱਸਦਾ, ਕਿ ਜਿਹੜੇ ਪੁਰਾਣੇ ਕਲਾਕਾਰ ਸੀਗੇ, ਉਹਨਾਂ ਦੇ ਗੀਤਾਂ 'ਚ ਵੀ, ਉਹਨਾਂ ਦੇ ਸ਼ਬਦਾਂ 'ਚ ਵੀ ਕਿਤੇ ਨਾ ਕਿਤੇ ਲੱਚਰਤਾ ਹੁੰਦੀ ਸੀ, ਉਹ ਡਬਲ ਮੀਨਿੰਗ ਗੀਤ ਹੁੰਦੇ ਸੀਗੇ, ਪਰ ਉਹ ਦਿਖਦੇ ਨਹੀਂ ਸੀਗੇ, ਸੁਣਨ ਵਾਲੇ ਨੂੰ ਸਮਝ ਆਉਂਦੀ ਸੀ।
ਹੂੰ ਹੂੰ ਹੂੰ
ਤਾਂ ਹੁਣ ਇੱਕ ਬੰਦੇ ਨੇ ਕਿਹਾ, ਜਿਹੜੀ ਗੀਤ ਹੈ ਉਹਨੂੰ ਮੈਨੂੰ ਪੂਰੇ ਬੋਲ ਯਾਦ ਨਹੀਂ ਹੈ, ਬੜਾ ਫੇਮਸ ਪੰਜਾਬੀ ਸਿੰਗਰ ਹੈ, ਉਹਨੇ ਕਿਹਾ ਜਿਹੜੀ ਇੱਕ ਲੜਕੀ ਦੀ ਹਿੱਕ ਦੇ ਬਾਰੇ ਉਹ ਗੱਲ ਕਰ ਰਿਹਾ ਕਿ ਹਿੱਕ ਚੋਟੀ ਮਾਤ ਪਾਉਂਦੀ, ਵੀ ਤੇਰੀ ਜਿਹੜੀ ਮਤਲਬ ਛਾਤੀ ਹੈ ਉਹ ਪਹਾੜ ਦੀ ਚੋਟੀ ਨੂੰ ਵੀ ਮਾਤ ਪਾਉਂਦੀ ਹੈ।
ਹੂੰ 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 ਛਾਤੀ ਹੈ, ਹੂੰ ਕਿੰਨੀ ਕਿੰਨੀ ਗਲਤ ਚੀਜ਼ ਹੈ ਜੀ ਉਹ।
ਇਹ ਕਿਸ ਤਰ੍ਹਾਂ ਦੀ ਖੂਬਸੂਰਤੀ ਦਾ ਵਰਣਨ ਕਰ ਰਿਹਾ, ਠੀਕ ਹੈ।
ਹਾਂ,
ਇੱਕ ਮੈਂ ਗੀਤ ਸੁਣ ਰਿਹਾ ਸੀ, ਉਹ ਕਹਿੰਦਾ ਕਿਤੇ ਗੈਰਾਂ ਦੇ ਘਰੇ ਤੂੰ ਲੁਹਾਈ ਚਾਂਦੀ ਦੀਆਂ ਝਾਂਜਰਾਂ ਜਿਹੜੀਆਂ ਮੈਂ ਦਿੱਤੀਆਂ ਸੀ, ਮਤਲਬ ਉਹ ਕੀ ਕਹਿਣਾ ਚਾਹ ਰਿਹਾ। ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਪੰਜਾਬੀ ਗੀਤ ਹੈ ਜਿਨ੍ਹਾਂ ਦੇ ਸ਼ਬਦਾਂ ਦੇ ਵਿੱਚ ਲੱਚਰਤਾ ਹੁੰਦੀ ਹੈ, ਪਰ ਉਹ ਦਿਖਦੀ ਨਹੀਂ ਹੈ।
ਹੂੰ
ਉਹ ਸਮਝਣ ਵਾਲਾ ਸਮਝੂਗਾ, ਨਹੀਂ ਸਮਝਣ ਵਾਲਾ ਨਹੀਂ ਸਮਝੂਗਾ। ਹੋਰ ਬਹੁਤ ਸਾਰੇ ਗੀਤ ਹੈ। ਮੈਂ ਤਾਂ ਇੱਕ ਗੱਲ ਕਹਾਂਗਾ ਕਿ ਗੀਤ ਹੈ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ।
ਹੂੰ
ਕੀ ਪੰਜਾਬ ਦੇ ਲੋਕ ਰਾਤੀ ਮਿਲਣ ਲਈ ਕੋਈ ਜਿਹੜੀਆਂ ਮੁਟਿਆਰਾਂ ਨੇ ਕਿਸੇ ਨੂੰ ਘਰੇ ਬੁਲਾਉਂਦੀਆਂ?
ਹੂੰ ਹੂੰ
ਇਹ ਗੀਤ ਵੀ ਗਲਤ ਹੈ, ਪਰ ਗੱਲ ਉਹੀ ਆ ਗਈ ਵੀ ਉਹ 'ਚ ਦਿਖਦਾ ਕੁਛ ਨਹੀਂ, ਠੀਕ ਹੈ ਨਾ।
ਹੂੰ
ਉਹ ਚੀਜ਼ਾਂ ਬੜੀਆਂ ਨੇ ਇਸ ਦੇ ਉੱਤੇ ਬੜਾ ਲੰਬਾ।
ਇਨ ਇਨ ਇਹੋ ਜਿਹੇ ਕੇਸਾਂ ਦੇ ਵਿੱਚ ਮਹਿਲਾ ਕਮਿਸ਼ਨ ਨੇ ਇੱਕ ਸੂ ਮੋਟੋ ਵੀ ਲਿਆ ਸੀਗਾ ਪਹਿਲਾਂ, ਦੋ ਇੱਕ ਦੋ ਸਿੰਗਰ ਸੀਗੇ ਉਹਨਾਂ ਨੂੰ ਵੀ ਲਿਆ ਗਿਆ ਸੀਗਾ, ਪਰ ਉਹਦੇ ਅੱਗੇ ਕੋਈ ਕਾਰਵਾਈ ਕੀ ਹੋਈ ਕੀ ਨਹੀਂ ਹੋਈ ਹੈਗੀ ਉਸ ਦੇ ਬਾਰੇ ਬਾਹਲੀ ਕੋਈ ਜਾਣਕਾਰੀ ਮਤਲਬ ਸਾਹਮਣੇ ਨਹੀਂ ਆਈ ਹੈਗੀ।
ਬਿਲਕੁਲ ਹੂੰ
ਆਪਾਂ ਵੀ ਮਤਲਬ ਦੇਖਿਆ ਕੋਈ ਨੋਟਿਸ ਹੋ ਗਿਆ, ਉਸ ਤੋਂ ਬਾਅਦ ਉਹ ਪੇਸ਼ ਹੋਏ ਨਹੀਂ ਹੋਏ, ਕੀ ਉਹਨਾਂ ਨੂੰ ਹਟਾਇਆ ਗਿਆ ਜਾਂ ਨਹੀਂ। ਕੀ ਹੁਣ ਇਹ ਜੇ ਜਿਹੜੇ ਗੀਤਾਂ ਨੂੰ ਆ ਉਸ ਦੇ ਉੱਪਰ ਕੋਈ ਇਸ ਤਰ੍ਹਾਂ ਦਾ ਕੋਈ ਸੈਂਸਰ, ਜਿਵੇਂ ਤੁਸੀਂ ਸੈਂਸਰ ਬੋਰਡ ਹੁੰਦਾ, ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਹੋਣੀ ਚਾਹੀਦੀ ਜਿਹਦੇ ਉੱਪਰ ਮਤਲਬ ਧਿਆਨ ਰੱਖਣ ਇਸ ਚੀਜ਼ ਨੂੰ?
ਬਿਲਕੁਲ ਸੈਂਸਰ ਬੋਰਡ ਹੁੰਦਾ ਜੀ। ਸੈਂਸਰ ਬੋਰਡ ਜਿਹੜਾ ਹੈਗਾ ਉਹ ਸਰਟੀਫਿਕੇਟ ਦਿੰਦਾ, you certificate ਮਿਲਦਾ, ਯੂ ਏ ਮਿਲਦਾ, ਏ ਸਰਟੀਫਿਕੇਟ ਮਿਲਦਾ, ਫਿਰ ਅੰਡਰ ਏਜ ਏਜ ਦੱਸਿਆ ਜਾਂਦਾ ਉਸ ਦੇ ਉੱਤੇ ਬਕਾਇਦਾ ਵੀ ਇਸ ਨੂੰ ਅੰਡਰ ਤੇਰਾਂ ਦੇਖ ਸਕਦੇ ਆ, ਅੰਡਰ ਸੋਲਾਂ ਦੇਖ ਸਕਦੇ ਆ, ਅੰਡਰ ਅਠਾਰਾਂ ਵਾਸਤੇ ਬਣੀ ਹੋਈ ਹੈ, ਅਬਵ ਅਠਾਰਾਂ ਵਾਸਤੇ ਬਣੀ ਹੋਈ ਹੈ। ਇਸ ਤਰ੍ਹਾਂ ਫੈਮਿਲੀ ਵਾਲੇ ਵੀ ਉਹ ਸਾਰਾ ਸਰਟੀਫਿਕੇਟ ਮਿਲਦਾ ਸੈਂਸਰ ਦਾ, ਪਰ ਸੈਂਸਰ ਉਹਦੇ ਉੱਤੇ ਇੱਕ ਮਾਰਕਾ ਛੱਡ ਦਿੰਦਾ ਵੀ ਇਹ ਮਾਰਕੇ ਦੇ ਲੋਕ ਦੇਖ ਸਕਦੇ, ਪਰ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਆ ਰਹੀ ਹੈ ਤਾਂ ਕੋਈ ਵੀ ਦੇਖ ਸਕਦਾ।
ਹੂੰ ਹੂੰ ਹੂੰ
ਇੱਥੇ ਤਾਂ ਇਹ ਫਰਕ ਹੈ। ਮੈਂ ਤਾਂ ਕਹਿੰਦਾ ਸੈਂਸਰ ਬੋਰਡ ਨੂੰ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦੇ ਉੱਤੇ ਸੰਗਿਆਨ ਲੈਣ ਦੀ ਜ਼ਰੂਰਤ ਹੈ ਕਿ ਇਹ ਜਿਵੇਂ ਮਹਿਲਾ ਕਮਿਸ਼ਨ ਵੱਲੋਂ ਇਹ ਸੋ ਮੋਟੋ ਲਿੱਤਾ ਗਿਆ, ਦੋ ਗਾਇਕ ਨੇ ਪੰਜਾਬ ਦੇ ਬੜੇ ਮਸ਼ਹੂਰ ਗੀਤ ਗਾਇਕ ਨੇ, ਉਹਨਾਂ ਦੇ ਉੱਤੇ ਸੋ ਮੋਟੋ ਲਿੱਤਾ ਗਿਆ।
ਹੂੰ
ਇਸੇ ਤਰ੍ਹਾਂ ਅਜਿਹੇ ਗੀਤਾਂ ਤੇ ਵੀ ਸੋ ਮੋਟੋ ਲੈਣਾ ਚਾਹੀਦਾ। ਅਜਿਹੇ ਗੀਤਾਂ ਦੇ ਉੱਤੇ ਮੈਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ, ਕਿਉਂਕਿ ਅੱਜ ਉਹ ਲੱਖਾਂ ਬੰਦਿਆਂ ਨੇ ਦੇਖ ਲਿਆ, ਪਹਿਲਾਂ ਉਹਤੇ ਜੁਰਮਾਨਾ ਲੱਗੇ, ਇਹਨੂੰ ਫਿਰ ਤਾੜਨਾ ਪਵੇ, ਫਿਰ ਇਹਨੂੰ ਦੱਸਿਆ ਜਾਵੇ ਵੀ ਜੇ ਅੱਗੇ ਤੋਂ ਤੇਰਾ ਗੀਤ ਆਉਂਦਾ ਤੇ ਤੈਨੂੰ ਸਜ਼ਾ ਦਾ ਵੀ ਪ੍ਰਾਵਧਾਨ, ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਹੂੰ
ਇਹ ਡੀਜੀਪੀ ਪੰਜਾਬ ਨੂੰ ਚਾਹੀਦਾ ਕਿ ਇਹਦੇ ਤੇ ਐਫ ਆਈ ਆਰ ਦਰਜ ਕਰਨ, ਤਾਂ ਜੋ ਅੱਗੇ ਜਿਹੜੇ ਫੇਮਸ ਹੋਣ ਦੇ ਚੱਕਰ ਦੇ ਵਿੱਚ ਲੱਚਰਤਾ ਪਰੋਸਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਸਬਕ ਮਿਲ ਜੇ। ਫਿਰ ਵੱਡੀ ਗੱਲ ਇਹ ਹੈ, ਇਹ ਜਿੱਥੇ ਲੱਚਰਤਾ ਪਰੋਸ ਰਿਹਾ ਉੱਥੇ ਪੰਜਾਬ ਦੀ ਬਦਨਾਮੀ ਕਰਵਾ ਰਿਹਾ, ਕਿਉਂਕਿ ਗਾਣੇ ਦੇ ਨਾਲ ਲਿਖਿਆ ਜਾਂਦਾ ਪੰਜਾਬੀ ਗਾਣਾ, ਪੰਜਾਬੀ ਗਾਇਕ।
ਹੂੰ ਜੀ ਹੂੰ ਹੂੰ
ਜਦੋਂ ਪੰਜਾਬੀ ਲਿਖਿਆ ਜਾ ਰਿਹਾ ਤੇ ਇੰਨਾ ਗੰਦਾ, ਇੰਨਾ ਰਫ ਕਲਚਰ ਸਾਡਾ ਤਾਂ ਨਹੀਂ ਹੈਗਾ।
ਹੂੰ
ਸਾਡਾ ਤਾਂ ਸਿਰ ਢੱਕਣ ਵਾਲਾ ਕਲਚਰ ਹੈ, ਸਾਡਾ ਤਾਂ ਚੁੰਨੀਆਂ ਵਾਲਾ ਕਲਚਰ ਹੈ।
ਹੂੰ ਚੁੰਨੀ ਵਾਲਾ ਕਲਚਰ ਹੈ, ਉਹ ਪਰਾਂਦਿਆਂ ਵਾਲਾ ਕਲਚਰ ਹੈ, ਪੂਰੇ ਕੱਪੜਿਆਂ ਦਾ ਪਾਇਆ ਜਾਂਦਾ ਕਿ ਸਲਵਾਰ ਸੂਟ ਪਾਇਆ ਹੁੰਦਾ ਤੇ ਉਹ ਮੁਟਿਆਰ ਆਉਂਦੀ ਆ, ਕਹਿੰਦੇ ਇਹ ਮੁਟਿਆਰ ਦੇ ਉੱਪਰ ਗਾਣਾ, ਮੁਟਿਆਰ ਦੇ ਉੱਪਰ ਗਾਣਾ ਕੀ, ਉਹ ਕੱਪੜੇ ਹੀ ਨਹੀਂ ਪਾਏ ਹੈਗੇ ਉਹ, ਮਤਲਬ ਤੁਸੀਂ ਕਹਿ ਰਹੇ ਵੀ ਦੋ ਲੀਰਾਂ ਵਾਲੀਆਂ ਕੰਮ ਆ ਵੀ ਦੋ, ਬਸ ਉਹੀ ਚੀਜ਼ਾਂ ਢੱਕੀਆਂ ਹੋਈਆਂ, ਬਾਕੀ ਸਰੀਰ ਸਾਰਾ।
ਤੇ ਇਹ ਕਲਚਰ ਕੀ ਚੁੰਨੀ ਛੱਡੋ, ਤੇੜ ਤੇ ਮੈਂ ਕਹਿੰਦਾ ਕੱਪੜੇ ਹੀ ਦੋ ਹੈ। ਹਾਂ ਹੂੰ ਪਰ ਉਹਦੇ ਚ ਭਾਜੀ ਜਿਹੜੇ ਉਹ ਡਾਂਸ ਸਟੈਪ ਨੇ ਇੰਨੇ ਮਾੜੇ ਨੇ, ਏਡੇ ਘਟੀਆ ਨੇ, ਜਿਹਨੂੰ ਅਸੀਂ ਸਿੱਧਾ ਬੋਲਡ ਕਹਿ ਸਕਦੇ ਹਾਂ, ਏ ਗ੍ਰੇਡ ਵਾਲਾ ਕਹਿ ਸਕਦੇ ਹਾਂ, ਕੋਈ ਉਸ 'ਚ ਪਰੇਸ਼ਾਨੀ ਨਹੀਂ ਹੋਏਗੀ।
ਹੂੰ
ਬਟ ਇਹ ਹੈ ਵੀ ਸੈਂਸਰ ਉਹਨੂੰ ਕੀ ਦੇਖ ਰਿਹਾ, ਕੀ ਸੈਂਸਰ ਨੇ ਪਾਸ ਕੀਤਾ, ਜੇ ਸੈਂਸਰ ਨੇ ਪਾਸ ਕੀਤਾ ਤਾਂ ਕਿਹੜੀ ਕੰਡੀਸ਼ਨਾਂ 'ਚ ਉਹਨੂੰ ਪਾਸ ਕਰਤਾ, ਏ ਸਰਟੀਫਿਕੇਟ ਦੇ ਕੇ ਛੱਡਤਾ।
ਹੂੰ ਹੂੰ ਹੂੰ
ਪਰ ਜਿਹੜਾ ਸੋਸ਼ਲ ਮੀਡੀਆ ਤੇ ਪੈਣਾ ਉਹ ਏ ਸਰਟੀਫਿਕੇਟ ਦਾ ਮਤਲਬ ਹੀ ਨਹੀਂ, ਕਿਉਂਕਿ ਉਹ ਪਤਾ ਨਹੀਂ ਨਾ ਏ ਸੈਂਸ ਜਿਹੜਾ ਏ ਸਰਟੀਫਿਕੇਟ ਹੁੰਦਾ, ਜਿਵੇਂ ਥੀਏਟਰ 'ਚ ਏ ਫਿਲਮ ਲੱਗਦੀ ਹੈ, ਏ ਉਹਨੂੰ ਸਾਈਨ ਮਿਲ ਜਾਂਦਾ, ਉਹਦੇ ਫਿਰ ਅਠਾਰਾਂ ਸਾਲ ਤੋਂ ਉੱਪਰ ਵਾਲੇ ਨੂੰ ਪਰਮਿਸ਼ਨ ਹੁੰਦੀ ਹੈ, ਐਂਟਰ ਨਹੀਂ।
ਹੂੰ ਵੀ ਅੰਦਰ ਨਹੀਂ ਐਂਟਰ ਕਰਨ ਦਿੰਦੇ, ਟਿਕਟ ਨਹੀਂ ਮਿਲਦੀ ਮਤਲਬ ਉਸ ਨੂੰ ਦੇਖਣ ਦੀ।
ਹਾਂ, ਪਹਿਲਾਂ ਲੋਕ ਦੇਖਦੇ ਸੀ, ਜਾਂਦੇ ਸੀ, ਜਿਹੜੀ ਕੋਈ ਇੱਦਾਂ ਦੀ ਬੋਲਡ ਫਿਲਮ ਲੱਗਦੀ ਸੀ ਅਠਾਰਾਂ ਸਾਲ ਤੋਂ ਉੱਪਰ ਦੇ ਲੋਕ ਉਸ ਨੂੰ ਦੇਖਣ ਜਾਂਦੇ ਸੀ। ਪਰ ਹੁਣ ਜਿਹੜੀ ਤੁਹਾਡੇ ਹੱਥ ਦੇ ਵਿੱਚ ਚੀਜ਼ ਆ ਗਈ, ਉਹਨੂੰ ਕਿਵੇਂ ਆਪਾਂ ਰੋਕ ਲਾਂਗੇ? ਅਠਾਰਾਂ ਸਾਲ ਦਾ ਦੇਖ ਰਿਹਾ ਕਿ ਅੱਠ ਸਾਲ ਦਾ ਦੇਖ ਰਿਹਾ, ਇਹਨੂੰ ਨਹੀਂ ਰੋਕ ਸਕਦੇ।
ਹੂੰ
ਇਸ ਕਰਕੇ ਖਾਸ ਤੌਰ ਤੇ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਆਣੀ ਹੈ, ਸੋਸ਼ਲ ਪਲੇਟਫਾਰਮ ਦੇ ਉੱਤੇ ਆਣੀ ਹੈ, ਉਸ ਦੇ ਉੱਤੇ ਤਾਂ ਖਾਸ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਹੈ ਕਿ ਉਹਦੇ ਸ਼ਬਦ ਕਿਹੜੇ ਹੋਣ, ਉਹ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਾ ਨਾ ਹੋਵੇ, ਉਹ ਨਸ਼ੇ ਨੂੰ ਪ੍ਰਮੋਟ ਕਰਨ ਵਾਲਾ ਨਾ ਹੋਵੇ। ਇਸ ਤਰ੍ਹਾਂ ਦੇ ਗੀਤ ਨਹੀਂ ਹੋਣੇ ਚਾਹੀਦੇ ਜਿਹੜੇ ਕਿਤੇ ਨਾ ਕਿਤੇ ਅਸਰ ਪਾਉਂਦੇ।
ਬਹੁਤ ਸਾਰੇ ਬਹੁਤ ਸਾਰੇ ਸਿੰਗਰ ਹੋਰ ਵੀ ਨੇ, ਜਿਵੇਂ ਗੱਲ ਕਰੀਏ ਜੀ ਗੁਰਦਾਸ ਮਾਨ ਸਾਹਿਬ ਨੇ ਗਾਣੇ ਗਾਉਂਦੇ ਆ, ਦੇਖੋ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਨੇ, ਕੋਈ ਇਹਨਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ, ਜਦੋਂ ਆ ਜਾਂਦਾ ਤਾਂ ਤੁਸੀਂ ਕਹਿ ਰਹੇ ਹੋ ਵੀ ਇੱਕੋ ਸਪੀਡ ਦੇ ਉੱਪਰ ਗਾਣਾ ਚੱਲਦਾ।
ਹਾਂ,
ਬਹੁਤ ਇਹੋ ਜਿਹੇ ਸਿੰਗਰ ਹੈਗੇ ਨੇ। ਪਰ ਪਰ ਜੀ
ਉਹਨਾਂ ਦਾ ਇੱਕ ਗੀਤ ਹੈ, ਮੈਂ ਤੁਹਾਨੂੰ ਦੱਸਦਾ, ਗੁਰਦਾਸ ਮਾਨ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦਾ ਇੱਕ ਗੀਤ ਹੈ, ਉਹਦੇ ਵਿੱਚ ਸ਼ਰਾਬ ਦੀ ਗੱਲ ਜ਼ਰੂਰ ਕੀਤੀ ਗਈ ਹੈ, ਪਰ ਉਹਨੂੰ ਕਿਵੇਂ ਕਲਚਰ ਨਾਲ ਜੋੜਿਆ ਗਿਆ।
ਹੂੰ ਹੂੰ
ਕਹਿੰਦਾ ਘਰ ਦੀ ਸ਼ਰਾਬ ਹੋਵੇ ਨਾ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਹਾਂਜੀ ਹਾਂ, ਮੂਲੀ ਨਾਲ ਗੰਢਾ ਹੋਵੇ, ਬਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ।
ਬੈਠੇ ਬੈਠਾ ਜੱਟ ਬਣਿਆ ਨਵਾਬ, ਜੱਟ ਬਣਿਆ ਨਵਾਬ ਜੀ,
ਉਹ ਕਲਚਰ ਨਾਲ ਜੁੜੀ ਹੋਈ ਹੈ, ਕਿਉਂਕਿ ਪੰਜਾਬ ਦੇ ਕਲਚਰ ਦੇ ਵਿੱਚ ਸ਼ਰਾਬ ਦਾ ਇੱਕ ਛੋਟਾ ਮੋਟਾ ਰੋਲ ਹੈ ਤੇ ਉਹ ਘਰ ਦੀ ਕੱਢੀ ਹੋਈ ਦਾ ਬਹੁਤ ਚਲਨ ਸੀਗਾ, ਚਲਨ ਹੈ।
ਹੂੰ
ਤੇ ਇਸ ਕਰਕੇ ਗੁਰਦਾਸ ਮਾਨ ਨੇ ਸ਼ਰਾਬ ਦਾ ਜ਼ਿਕਰ ਕੀਤਾ। ਕਿਤੇ ਇਹ ਜ਼ਿਕਰ ਤਾਂ ਨਹੀਂ ਕੀਤਾ ਵੀ ਜੇ ਤੂੰ ਮੈਨੂੰ ਧੋਖਾ ਦੇ ਗਈ ਮੈਂ ਚਿੱਟਾ ਪੀਣ ਲੱਗ ਜਾਊਂ, ਇਹੋ ਜਿਹੇ ਗੀਤ ਵੀ ਆਏ ਆ।
ਹੂੰ ਹੂੰ
ਇਹ ਤਾਂ ਬਹੁਤ ਗਲਤ ਹੈ ਨਾ ਜੀ, ਕੀ ਕਿਸੇ ਦੀ ਜਿਹੜੀ ਗਰਲਫ੍ਰੈਂਡ ਉਹਨੂੰ ਧੋਖਾ ਦੇ ਜਾਂਦੀ ਹੈ ਤਾਂ ਉਹ ਚਿੱਟਾ ਪੀਣ ਲੱਗ ਜਾਊਗਾ?
ਹੂੰ ਹੂੰ ਆਪਣੀ
ਇਹ ਸਿੰਗਰ ਕੀ ਕਹਿਣਾ ਚਾਹੁੰਦਾ? ਇਸ ਸਿੰਗਰ ਨੂੰ ਥਾਣਾ ਕੋਤਵਾਲੀ ਪਟਿਆਲਾ ਦੇ ਵਿੱਚ ਬੁਲਾਇਆ ਗਿਆ ਸੀ, ਇਸ ਨੂੰ ਅਕਲ ਦਿੱਤੀ ਗਈ ਸੀ, ਕਿਸੇ ਇੱਥੇ ਬੁੱਧੀਜੀਵੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਕਿ ਇਹ ਚਿੱਟੇ ਨੂੰ ਪ੍ਰਮੋਟ ਕਰ ਰਿਹਾ ਜਾਂ ਨਸ਼ੇ ਨੂੰ ਪ੍ਰਮੋਟ ਕਰ ਰਿਹਾ, ਇਸ ਦੇ ਉੱਤੇ ਕਾਰਵਾਈ ਹੋਵੇ।
ਜੀ।
ਫਿਰ ਉਹ ਮਾਫੀ ਮੂਫੀ ਮੰਗ ਕੇ ਪਤਾ ਨਹੀਂ ਕਿਵੇਂ ਉਹ ਛੁੱਟ ਗਿਆ ਬੰਦਾ।
ਬਿਲਕੁਲ, ਤਾਂ ਜ਼ਰੂਰ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਇਰਲ ਜ਼ਰੂਰ ਹੁੰਦੀਆਂ ਨੇ, ਗਾਣੇ ਵੀ ਆਉਂਦੇ ਨੇ, ਪਰ ਗੱਲ ਇਹ ਹੈਗੀ ਆ ਕਿ ਕੌਣ ਇਸ ਦੇ ਉੱਪਰ ਧਿਆਨ ਦਿੰਦਾ, ਕਿਉਂਕਿ ਜਦੋਂ ਉਸ ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਹੈ ਅਰਵਿੰਦ ਸ਼ਰਮਾ ਨੇ, ਉਹਨਾਂ ਨੇ ਗਾਣਾ ਦੇਖਿਆ, ਸੁਣਿਆ ਤੇ ਉਹਨੂੰ ਲੱਗਿਆ ਕਿ ਇਸ ਦਾ ਅਸਰ ਆ ਜਿਹੜਾ ਉਹ ਸਮਾਜ ਦੇ ਉੱਪਰ ਜਾਂ ਜਿਹੜਾ ਯੂਥ ਆ ਉਸ ਦੇ ਉੱਪਰ ਜਿਹੜਾ ਹੈਗਾ ਨੁਕਸਾਨ ਹੋ ਸਕਦਾ ਜਦੋਂ ਪਏਗਾ ਇਸ ਦਾ ਅਸਰ, ਤਾਂ ਉਹਦਾ ਇਸ ਦੇ ਲਈ ਉਹਨਾਂ ਨੇ ਇੱਕ ਲੈਟਰ ਡੀਜੀਪੀ ਪੰਜਾਬ ਨੂੰ ਵੀ ਭੇਜੀ ਹੈ। ਪਰ ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਅਜਿਹੀ ਚੀਜ਼ ਆਉਂਦੀ ਹੈ ਤਾਂ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਬਿਲਕੁਲ ਧਿਆਨ ਰੱਖਣਾ ਚਾਹੀਦਾ, ਔਰ ਇੱਕ ਇਸ ਤਰ੍ਹਾਂ ਦਾ ਕੋਈ ਸੈਂਸਰ ਬੋਰਡ ਦੀ ਤਰ੍ਹਾਂ ਕੁਛ ਇਸ ਤਰ੍ਹਾਂ ਦੇ ਅਧਿਕਾਰੀ ਹੋਣੇ ਚਾਹੀਦੇ ਨੇ, ਕੋਈ ਬੋਰਡ ਬਣਨਾ ਚਾਹੀਦਾ ਕਿ ਜਦੋਂ ਵੀ ਇਹੋ ਜਿਹਾ ਗਾਣਾ ਸੋਸ਼ਲ ਮੀਡੀਆ ਦੇ ਉੱਪਰ ਚੱਲੇ ਤਾਂ ਉਹ ਚੀਜ਼ਾਂ ਉਸੇ ਟਾਈਮ ਕੱਟ ਦੇਣੀਆਂ ਚਾਹੀਦੀਆਂ ਨੇ। ਜਿਵੇਂ ਆਪਾਂ ਬੀਪ ਲਗਾ ਦਿੰਦੇ ਹਾਂ, ਕੋਈ ਗਾਲੀ ਗਲੋਚ ਵਾਲਾ ਹੁੰਦਾ ਜਾਂ ਵਿੱਚ ਕੁਝ ਹੋ ਜਾਂਦਾ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੇ ਉੱਪਰ ਬੈਨ ਕਰ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਸੀਨ ਕੱਟ ਦੇਣੇ ਚਾਹੀਦੇ ਨੇ, ਤਾਂ ਹੀ ਜਿਹੜਾ ਹੈਗਾ ਸੰਸਾਰ ਦੇ ਵਿੱਚ ਜਿਹੜੇ ਯੂਥ ਨੂੰ ਬਚਾਇਆ ਜਾ ਸਕਦਾ ਤੇ ਆਮ ਲੋਕਾਂ ਦੇ ਉੱਪਰ ਤੇ ਉਹਨਾਂ ਨੌਜਵਾਨਾਂ ਦੇ ਉੱਪਰ ਜਾਂ ਮੁੰਡੇ ਕੁੜੀਆਂ ਦੇ ਉੱਪਰ ਕੀ ਅਸਰ ਪਏਗਾ ਇਹ ਤਾਂ ਹੁਣ ਦੇਖਦੇ ਹਾਂ, ਪਰ ਅਸਰ ਇਹਦਾ ਨੁਕਸਾਨ ਕਿੰਨਾ ਕੁ ਹੋਏਗਾ ਤੇ ਕਿੰਨਾ ਕੁ ਇਹਦਾ ਮਤਲਬ ਫਾਇਦਾ ਤਾਂ ਕੀ ਹੋਣਾ, ਕਿਉਂਕਿ ਜਦੋਂ ਪੰਜਾਬੀ ਕਲਚਰ ਦਾ ਨਾਮ ਆ ਜਾਂਦਾ ਤਾਂ ਸੂਟ, ਪਰਾਂਦੇ ਅਤੇ ਚੁੰਨੀਆਂ ਦੀ ਗੱਲ ਆ ਜਾਂਦੀ ਹੈ, ਤਾਂ ਇਹ ਚੀਜ਼ਾਂ ਬਿਲਕੁਲ ਮਤਲਬ ਕਹਿ ਸਕਦੇ ਹਾਂ ਬਰਦਾਸ਼ਤ ਤੋਂ ਬਾਹਰ ਨੇ। ਪਰ ਦੇਖਦੇ ਹਾਂ ਹੁਣ ਕਿ ਡੀਜੀਪੀ ਪੰਜਾਬ ਇਸ ਦੇ ਉੱਪਰ ਕੀ ਸੰਗਿਆਨ ਲੈਂਦੇ ਨੇ ਤੇ ਕੀ ਅਰਵਿੰਦ ਸ਼ਰਮਾ ਦਾ ਅਗਲਾ ਸਟੈਪ ਹੋਏਗਾ ਤੇ ਹਨੀ ਰੈਪਰ ਜੋ ਨੇ, ਗਾਇਕ ਵੀ ਨੇ, ਰੈਪਰ ਵੀ ਨੇ, Yo Yo honey Singh, ਉਹ ਇਸ ਦੇ ਉੱਪਰ ਕੀ ਆਪਣੀ ਪ੍ਰਤੀਕਿਰਿਆ ਦਿੰਦੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth tv Punjab.